ਜਦੋਂ ਸ਼ਾਦੀ ਹੋਈ ਮੇਰੀ ਪਚਾਸੀ ਚ ਹੋਈ ਆ।
ਜੀ।
ਮੈਂ ਬਹੁਤ ਬੜੀ ਥੋੜੀ ਉਮਰ ਸੀ, because ਮੇਰੀ ਲਵ ਮੈਰਿਜ ਸੀ। ਮੇਰੀ ਵਾਈਫ ਮੈਨੂੰ ਇੱਥੇ College ਦੌਰਾਨ ਹੀ ਮਿਲੀ ਸੀ। ਜਦੋਂ ਮੈਂ ਪਹਿਲੀ ਵਾਰੀ ਦੇਖਿਆ, I was impressed. It was ਮਤਲਬ ਮੈਂ ਫੋਲੋ ਕਰਕੇ ਤੇ ਮੈਂ ਅਹ, ਜਿਹਨੂੰ ਕਹਿੰਦੇ ਨੇ ਕਿ ਕੋਸ਼ਿਸ਼ ਕਰਕੇ, ਮੈਂ ਜਦੋਂ ਮੇਰੀ ਸ਼ਾਦੀ ਹੋਈ, ਮੇਰੇ ਖਿਆਲ ਮੇਰੀ ਉਮਰ ਸਿਰਫ ਅ, ਇੱਕੀ ਸਾਲ ਦੀ ਸੀ। ਉਦੋਂ ਚਿੱਠੀਆਂ ਦਾ ਜ਼ਮਾਨਾ ਸੀ। ਉਦੋਂ ਕੋਈ ਨਾ ਤਾਂ ਮੋਬਾਈਲ ਸੀਗਾ, ਨਾ ਲੈਂਡਲਾਈਨ ਸੀਗੇ, ਟੈਲੀਫੋਨ, ਲੇਕਿਨ ਉਹਦੀ ਐਕਸੈਸਿਬਿਲਿਟੀ ਨਹੀਂ। ਸਾਰਿਆਂ ਦੇ ਪੇਰੈਂਟਸ ਬੜੇ ਸਟ੍ਰਿਕਟ ਸੀ, ਤਾਂ ਚਿੱਠੀ ਲਿਖ ਲਈ, ਕਦੀ ਕਦਾਰ ਕੋਈ ਫੋਨ ਤੇ ਵੀ ਸ਼ਾਇਦ ਗੱਲ ਹੋਈ ਹੋਊਗੀ, ਲੇਕਿਨ ਇੰਨੀ ਜ਼ਿਆਦਾ ਮੀਟਿੰਗਾਂ, ਇੰਨਾ ਜ਼ਿਆਦਾ ਮਿਲਣਾ ਵਗੈਰਾ ਉਹ ਦੌਰ ਨਹੀਂ ਸੀਗਾ। ਉਹਦੇ ਪੇਰੈਂਟਸ ਨੂੰ ਪਤਾ ਲੱਗ ਗਿਆ ਸੀਗਾ ਐਂਡ ਦੇ ਵਰ ਉਹਨੂੰ ਚੰਗਾ ਨਹੀਂ ਸੀ ਸਮਝਦੇ। ਤਾਂ ਕਰਕੇ ਫਿਰ ਮੈਂ ਆਪਣੇ ਪੇਰੈਂਟਸ ਨੂੰ ਮੋਟੀਵੇਟ ਕੀਤਾ ਕਿ ਇੱਕ ਵਾਰੀ ਹੁਣ ਤੁਸੀਂ ਜਿਹੜੀ ਰਿਸ਼ਤੇ ਦੀ ਗੱਲ ਕਰ ਲਓ। ਅਸੀਂ ਰਿਸ਼ਤਾ ਭੇਜਿਆ ਤੇ ਉਹਨਾਂ ਨੇ ਸਵੀਕਾਰ ਕਰ ਲਿਆ। That's how we got married. ਤਾਂ ਕਰਕੇ ਮੇਰੇ ਬੱਚੇ ਵੀ ਮੇਰੇ ਨਾਲ ਹੀ ਵੱਡੇ ਹੋ ਗਏ। ਮੈਂ ਤਾਂ ਆਪ, ਮੇਰਾ ਬੇਟਾ ਜਿਹੜਾ ਹੁਣ ਅ, ਉਹਦੀ ਵੀ ਸ਼ਾਦੀ ਹੋ ਗਈ, ਹੁਣ ਤਾਂ ਮੇਰੇ ਅੱਗੇ ਗ੍ਰੈਂਡਸਨ ਵੀ ਆ। ਮੇਰੇ ਫਾਦਰ ਨੇ ਲੈਕਚਰ ਕੀਤਾ ਸੀ ਆਨੰਦ ਕਾਰਜ ਤੇ ਕਿ ਇਹ ਜਿਹੜੀ ਲੜਕੀ ਨੂੰ ਅਸੀਂ ਆਪਣੀ ਨੂੰਹ ਨਹੀਂ, ਆਪਣੀ ਲੜਕੀ ਬਣਾ ਕੇ ਲਿਜਾਵਾਂਗੇ। ਔਰ ਜਿੰਨੀ ਦੇਰ ਉਹ ਜੀਂਦੇ ਰਹੇ, ਉਹਨਾਂ ਨੇ ਬਿਲਕੁਲ ਉਹਨੂੰ ਆਪਣੀ ਐਜ਼ ਅ ਡਾਟਰ ਟਰੀਟ ਕੀਤਾ, ਬਿਲਕੁਲ। ਸਗੋਂ ਆਪਣੀਆਂ ਲੜਕੀਆਂ ਨੂੰ ਭਾਵੇਂ ਨਾਰਾਜ਼ ਕੀਤਾ ਹੋਊਗਾ। ਸੋ ਪ੍ਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਨਾਲ ਅੱਛਾ ਮਾਹੌਲ, ਅੱਛਾ ਸਮਾਂ ਵਧੀਆ ਲੰਘਿਆ। She is very camera shy. ਕਦੀ ਤੁਸੀਂ ਦੇਖਿਆ ਹੋਣਾ, ਕੋਈ ਟੀਵੀ ਇੰਟਰਵਿਊਜ਼ ਵਗੈਰਾ ਚ ਨਹੀਂ ਆਉਂਦੀ, ਪਰ ਉਹਨੇ ਆਪਣਾ ਘਰ ਘਰ ਦਾ ਸਾਰਾ ਕੰਮਕਾਰ ਜਿਹੜਾ ਸੀ ਬਹੁਤ ਅੱਛੇ ਤਰੀਕੇ ਨਾਲ ਸੰਭਾਲਿਆ। ਮੈंने ਦੱਸਿਆ ਛੇ ਭੈਣਾਂ ਸੀ।
ਜੀ।
ਨਹੀਂ ਤਾਂ ਆਮ ਤੌਰ ਤੇ ਅੱਜ ਤਾਂ ਮੈਨੂੰ ਲੱਗਦਾ ਇੱਕ ਨਨਾਣ ਨਾਲ ਹੀ ਝਗੜਾ ਪੈ ਜਾਂਦਾ।
ਪੈ ਜਾਂਦਾ।
ਸਾਡਾ ਸਾਰਾ ਘਰ ਦਾ ਜਿਹੜਾ ਮਾਹੌਲ ਹੈ, ਉਹ ਇਦਾਂ ਜਿੱਦਾਂ ਇੱਕ ਅਹ, ਦੋਸਤ ਹੁੰਦੇ ਨੇ। It's less to do with initial stage ਦੇ ਉੱਤੇ ਜਦੋਂ ਬੱਚੇ ਛੋਟੇ ਸੀ, ਮੈਂ ਸਟ੍ਰਿਕਟ ਸੀਗਾ, ਫਿਰ ਹੌਲੀ ਹੌਲੀ ਉਹ ਮਿੱਤਰ ਹੀ ਬਣ ਜਾਂਦੇ, ਫਰੈਂਡਸ ਬਣ ਜਾਂਦੇ ਨੇ ਸਾਰੇ।
ਖੈਰ ਸਾਹਿਬ, ਤੁਸੀਂ ਬੇਬਾਕੀ ਨਾਲ ਤਾਂ ਬੋਲਦੇ ਹੀ ਹੋ ਹਨਾ, ਤੁਸੀਂ ਜਿੱਦਾਂ ਆਖਿਆ ਬਾਗੀ ਸੁਣਾ ਮੈਨੂੰ ਕਹਿੰਦੇ ਨੇ, ਪਰ ਘਰੇ ਵੀ ਇਦਾਂ ਹੀ ਰੋਬ ਰਹਿੰਦਾ ਜਾਂ ਘਰੇ ਫਿਰ ਨਰਮ ਰਵੱਈਆ ਜਾਂ ਹੋਮ ਮਿਨਿਸਟਰੀ ਮੈਡਮ ਦੇ ਕੋਲ ਹੈ?
ਨਹੀਂ, ਜਦੋਂ ਜਦੋਂ ਮੈਂ ਪਹਿਲਾਂ ਯੰਗਰ ਸੀ ਨਾ, ਉਦੋਂ ਥੋੜਾ ਜਿਹਾ ਜ਼ਿਆਦਾ ਐਗਰੈਸਿਵ ਸੀਗਾ। ਤਾਂ ਹੁਣ ਏਜ ਦੇ ਨਾਲ ਬਹੁਤ ਟੈਂਪਰਾਮੈਂਟ 'ਚ ਫਰਕ ਪੈਂਦਾ ਹਰ ਇੱਕ ਆਦਮੀ ਦੇ, ਕਿਉਂਕਿ ਤੁਸੀਂ ਤਜਰਬਾ ਹੁੰਦਾ, ਤੁਸੀਂ ਹਾਲਾਤ ਚੋਂ ਲੰਘਦੇ, ਚੰਗੇ ਮਾੜੇ। ਤਾਂ ਜਿੱਦਾਂ ਨਾਰਮਲ ਘਰਾਂ ਦੇ ਵਿੱਚ ਹੁੰਦੇ, ਆਫ ਕੋਰਸ ਘਰ ਦਾ ਜਿਹੜੀ ਕੋਈ ਤੁਹਾਡੀ ਜਿਹੜੇ ਨਾਲ ਅਹ, ਤੁਹਾਡੀ ਲਾਈਫ ਪਾਰਟਨਰ ਆ, ਤੁਸੀਂ ਇਹ ਇੱਕ ਪਹੀਏ ਦਾ ਤਾਂ ਗੱਡੀ ਚੱਲਣੀ ਨਹੀਂ। ਜੇ ਘਰ ਦੀ ਗੱਡੀ ਚਲਾਉਣੀ ਤਾਂ ਬਰਾਬਰ ਦਾ ਉਹਦੇ ਚ ਗੱਲਬਾਤ ਹੁੰਦੀ ਹੈ। ਉਹ ਤੋਂ ਬਗੈਰ ਤਾਂ ਜੇ ਆਪਾਂ ਉਹਨਾਂ ਨੂੰ ਸਹਿਮਤ ਨਹੀਂ ਰੱਖਦੇ ਆਪਣੇ ਪਾਰਟਨਰ ਨੂੰ, ਤਾਂ ਫਿਰ ਤਾਂ ਤੁਹਾਡੀ ਲਾਈਫ ਡਿਸਟਰਬ ਹੋ ਜਾਂਦੀ। ਸੋ ਇਸ ਕਰਕੇ ਘਰ ਦਾ ਸਾਰਾ ਕੰਮ ਉਹ ਦੇਖਦੇ ਆ। She is very camera shy. ਕਦੀ ਤੁਸੀਂ ਦੇਖਿਆ ਹੋਣਾ, ਕੋਈ ਟੀਵੀ ਇੰਟਰਵਿਊਜ਼ ਵਗੈਰਾ ਚ ਨਹੀਂ ਆਉਂਦੀ, ਪਰ ਉਹਨੇ ਆਪਣਾ ਘਰ ਘਰ ਦਾ ਸਾਰਾ ਕੰਮਕਾਰ ਜਿਹੜਾ ਸੀ ਬਹੁਤ ਅੱਛੇ ਤਰੀਕੇ ਨਾਲ ਸੰਭਾਲਿਆ। ਮੈंने ਦੱਸਿਆ ਛੇ ਭੈਣਾਂ ਸੀ।
ਜੀ।
ਨਹੀਂ ਤਾਂ ਆਮ ਤੌਰ ਤੇ ਅੱਜ ਤਾਂ ਮੈਨੂੰ ਲੱਗਦਾ ਇੱਕ ਨਨਾਣ ਨਾਲ ਹੀ ਝਗੜਾ ਪੈ ਜਾਂਦਾ।
ਪੈ ਜਾਂਦਾ।
ਸੋ ਉਹਨੇ ਇੱਕ ਬੜੇ ਅੱਛੇ ਤਰੀਕੇ, ਕਿਉਂਕਿ ਮੇਰੇ ਨਾ ਪੇਰੈਂਟਸ ਦੀ ਗਰੂਮਿੰਗ ਬਹੁਤ ਅੱਛੀ। ਮੇਰੇ ਪਿਤਾ ਜੀ, ਮੇਰੇ ਮਦਰ ਬਹੁਤ ਖੁੱਲੇ ਦਿਲ ਦੇ ਸੀ।
ਜਦੋਂ ਸ਼ਾਦੀ ਹੋਈ ਮੇਰੀ ਪਚਾਸੀ ਚ ਹੋਈ ਆ।
ਜੀ।
ਮੈਂ ਬਹੁਤ ਬੜੀ ਥੋੜੀ ਉਮਰ ਸੀ because ਮੇਰੀ ਲਵ ਮੈਰਿਜ ਸੀ। ਮੇਰੀ ਵਾਈਫ ਮੈਨੂੰ ਉੱਥੇ College ਦੌਰਾਨ ਹੀ ਮਿਲੀ ਸੀ। ਤਾਂ ਮੇਰੇ ਫਾਦਰ ਨੇ ਲੈਕਚਰ ਕੀਤਾ ਸੀ ਆਨੰਦ ਕਾਰਜ ਤੇ ਕਿ ਇਹ ਜਿਹੜੀ ਲੜਕੀ ਨੂੰ ਅਸੀਂ ਆਪਣੀ ਨੂੰਹ ਨਹੀਂ, ਆਪਣੀ ਲੜਕੀ ਬਣਾ ਕੇ ਲਿਜਾਵਾਂਗੇ। ਔਰ ਜਿੰਨੀ ਦੇਰ ਉਹ ਜੀਂਦੇ ਰਹੇ, ਉਹਨਾਂ ਨੇ ਬਿਲਕੁਲ ਉਹਨੂੰ ਆਪਣੀ ਐਜ਼ ਅ ਡਾਟਰ ਟਰੀਟ ਕੀਤਾ, ਬਿਲਕੁਲ। ਸਗੋਂ ਆਪਣੀਆਂ ਲੜਕੀਆਂ ਨੂੰ ਭਾਵੇਂ ਨਾਰਾਜ਼ ਕੀਤਾ ਹੋਊਗਾ। ਸੋ ਪ੍ਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਨਾਲ ਅੱਛਾ ਮਾਹੌਲ, ਅੱਛਾ ਸਮਾਂ ਵਧੀਆ ਲੰਘਿਆ ਜੀ।
ਮੈਮ ਨੇ ਤੁਹਾਨੂੰ ਇੰਪ੍ਰੈਸ ਕਰਨ ਲਈ ਕੁਝ ਖਾਸ ਕੀਤਾ ਸੀ ਜਾਂ ਤੁਸੀਂ ਆਟੋਮੈਟਿਕਲੀ ਅਟਰੈਕਟ ਹੋ ਗਏ ਸੀ?
ਨਹੀਂ, ਉਦੋਂ ਉਦੋਂ ਜਿਹੜਾ ਸੀ ਨਾ ਬਹੁਤ ਅ, ਤੁਸੀਂ ਚੱਲ ਜਾਓ, ਹੁਣ ਤਾਂ ਚਲੋ ਬਹੁਤ ਬ੍ਰੌਡ ਮਾਈਂਡਡ ਐਟੀਟਿਊਡ ਆ। ਹੁਣ ਤਾਂ ਲੜਕੀਆਂ ਲੜਕੇ ਕਾਲਜਾਂ ਦੇ ਵਿੱਚ ਅ, ਆਮ ਤੌਰ ਤੇ ਮਿਲਦੇ ਨੇ, ਡੇਟ ਵਗੈਰਾ ਤੇ ਜਾਂਦੇ ਨੇ।
ਹੂੰ ਹੂੰ
ਉਦੋਂ ਬਹੁਤ ਕਲੋਜ਼ ਡੋਰ ਸੀਗਾ।
ਹੂੰ
ਸੋ ਉਦੋਂ ਇਦਾਂ ਨਹੀਂ ਸੀਗਾ। ਉਦੋਂ ਤਾਂ ਸਿਰਫ ਜਿੱਦਾਂ ਮੈਂ ਕਾਲਜ ਪੜ੍ਹਦਾ ਸੀਗਾ, ਇਹ ਵੀ ਚੰਡੀਗੜ੍ਹ ਕਾਲਜ ਪੜ੍ਹਦੇ ਸੀਗੇ, ਤੇ ਮੈਂ ਜਦੋਂ ਮੈਂ ਪਹਿਲੀ ਵਾਰੀ ਦੇਖਿਆ, I was impressed. It was ਮਤਲਬ ਮੈਂ ਫੋਲੋ ਕਰਕੇ ਤੇ ਮੈਂ ਅ, ਜਿਹਨੂੰ ਕਹਿੰਦੇ ਨੇ ਕਿ ਕੋਸ਼ਿਸ਼ ਕਰਕੇ, ਮੈਂ ਜਦੋਂ ਮੇਰੀ ਸ਼ਾਦੀ ਹੋਈ, ਮੇਰੇ ਖਿਆਲ ਮੇਰੀ ਉਮਰ ਸਿਰਫ ਇੱਕੀ ਸਾਲ ਦੀ ਸੀ।
ਹੂੰ ਹੂੰ ਹੂੰ
ਤਾਂ ਕਰਕੇ ਮੇਰੇ ਬੱਚੇ ਵੀ ਮੇਰੇ ਨਾਲ ਹੀ ਵੱਡੇ ਹੋ ਗਏ। ਮੈਂ ਤਾਂ ਆਪ, ਮੇਰਾ ਬੇਟਾ ਜਿਹੜਾ ਹੁਣ ਅ, ਉਹਦੀ ਵੀ ਸ਼ਾਦੀ ਹੋ ਗਈ, ਹੁਣ ਤਾਂ ਮੇਰੇ ਅੱਗੇ ਗ੍ਰੈਂਡਸਨ ਵੀ ਆ।
ਹੂੰ ਜੀ।
ਤੇ ਉਹ ਮਤਲਬ ਵੀ ਆਲ ਗਰੂ ਟੁਗੇਦਰ। ਤਾਂ ਬੱਚਿਆਂ ਨਾਲ ਵੀ, ਮੇਰੀ ਇੱਕ ਬੇਟੀ ਵੀ ਆ, ਤਾਂ ਮੇਰੇ ਨਾਲ ਜਿੱਦਾਂ ਸਾਡਾ ਸਾਰਾ ਘਰ ਦਾ ਜਿਹੜਾ ਮਾਹੌਲ ਹੈ, ਉਹ ਇਦਾਂ ਜਿੱਦਾਂ ਇੱਕ ਅ, ਦੋਸਤ ਹੁੰਦੇ ਨੇ।
ਹੂੰ ਹੂੰ
It's less to do with initial stage ਦੇ ਉੱਤੇ ਜਦੋਂ ਬੱਚੇ ਛੋਟੇ ਸੀ, ਮੈਂ ਸਟ੍ਰਿਕਟ ਸੀਗਾ।
ਹੂੰ
ਫਿਰ ਹੌਲੀ ਹੌਲੀ ਉਹ ਮਿੱਤਰ ਹੀ ਬਣ ਜਾਂਦੇ, ਫਰੈਂਡਸ ਬਣ ਜਾਂਦੇ ਨੇ ਸਾਰੇ।
ਹੂੰ ਤੁਸੀਂ ਕਦੀ ਮੈਮ ਨੂੰ ਕੋਈ ਚਿੱਠੀ ਚੁੱਠੀ ਵੀ ਲਿਖੀ ਜਦੋਂ ਤੱਕ ਵਿਆਹ ਨਹੀਂ ਹੋਇਆ ਸੀ?
ਉਦੋਂ ਚਿੱਠੀਆਂ ਦਾ ਜ਼ਮਾਨਾ ਸੀ। ਉਦੋਂ ਕੋਈ ਨਾ ਤਾਂ ਮੋਬਾਈਲ ਸੀਗਾ, ਨਾ ਲੈਂਡਲਾਈਨ ਸੀਗੇ, ਟੈਲੀਫੋਨ, ਲੇਕਿਨ ਉਹਦੀ ਐਕਸੈਸਿਬਿਲਿਟੀ ਨਹੀਂ।
ਹੂੰ
ਸਾਰਿਆਂ ਦੇ ਪੇਰੈਂਟਸ ਬੜੇ ਸਟ੍ਰਿਕਟ ਸੀ।
ਹੂੰ ਹੂੰ
ਮੇਰੀ ਜਿਹੜੀ ਵਾਈਫ ਦੀ ਫੈਮਿਲੀ ਹੈ, ਉਹ ਵੀ ਪੋਲੀਟੀਕਲ ਨੇ।
ਹੂੰ
ਸਰਦਾਰ ਮਹਿੰਦਰ ਸਿੰਘ ਗਿੱਲ ਸੀਗੇ ਜਿਹੜੇ ਪ੍ਰੈਜ਼ੀਡੈਂਟ ਰਹੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਐਮਪੀ ਵੀ ਰਹੇ ਨੇ।
ਹੂੰ ਹੂੰ
ਮੇਰੀ ਵਾਈਫ ਜਿਹੜੀ ਉਹਨਾਂ ਦੇ ਸਕੇ ਭਰਾ ਦੀ ਲੜਕੀ ਆ। ਪਿੰਡ ਬੜਾ ਉਹਨਾਂ ਦਾ ਹਿਸਟੋਰਿਕ ਹੈ, ਫੇਰੂ ਸ਼ਹਿਰ ਪਿੰਡ ਹੈ, ਜਿੱਥੇ ਐਂਗਲੋ ਸਿੱਖ ਵਾਰਸ ਹੋਈਆਂ ਫਿਰੋਜ਼ਪੁਰ 'ਚ।
ਹੂੰ ਜੀ ਜੀ।
ਤੇ ਮੇਰੀ ਜਿਹੜੀ ਵਾਈਫ ਦੀ ਸਿਸਟਰ ਆ, ਭੈਣ ਹੈ ਵੱਡੀ, ਉਹ ਸਰਦਾਰ ਅਮਰੋਜ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਨੇ ਜਲੰਧਰ ਤੋਂ, ਮਿਨਿਸਟਰ।
ਹੂੰ ਜੀ।
ਸੋ ਸਾਰਾ ਉਹਨਾਂ ਦਾ ਵੀ ਪੋਲੀਟੀਕਲ ਸੀਗਾ, ਸਟ੍ਰਿਕਟ 'ਚ ਸੀਗੇ।
ਹੂੰ ਹੂੰ
ਤਾਂ ਚਿੱਠੀ ਲਿਖ ਲਈ, ਕਦੀ ਕਦਾਰ ਕੋਈ ਫੋਨ ਤੇ ਵੀ ਸ਼ਾਇਦ ਗੱਲ ਹੋਈ ਹੋਊਗੀ, ਲੇਕਿਨ ਇੰਨੀ ਜ਼ਿਆਦਾ ਮੀਟਿੰਗਾਂ, ਇੰਨਾ ਜ਼ਿਆਦਾ ਮਿਲਣਾ ਵਗੈਰਾ ਉਹ ਦੌਰ ਨਹੀਂ ਸੀਗਾ।
ਹੂੰ ਹੂੰ
ਸਿਰਫ ਦੇਖਣ ਚਾਖਣ ਤੋਂ, ਗੱਲਬਾਤ ਤੋਂ, ਪਤਾ ਲੈਣ ਤੋਂ, ਇੱਕ ਅੱਧੀ ਵਾਰੀ ਕਿਤੇ ਸ਼ਾਇਦ ਮਿਲੇ ਵੀ ਹੋਵਾਂਗੇ, ਜ਼ਿਆਦਾ ਨਹੀਂ ਮਿਲ ਮਿਲਾਪ ਸੀਗਾ।
ਹੂੰ
ਸੋ ਮੈਂ ਆਪਣੇ ਪੇਰੈਂਟਸ ਨਾਲ ਡਿਸਕਸ ਕੀਤਾ, ਅਸੀਂ ਰਿਸ਼ਤਾ ਭੇਜਿਆ ਤੇ ਉਹਨਾਂ ਨੇ ਸਵੀਕਾਰ ਕਰ ਲਿਆ।
ਹੂੰ
That's how we got married.
ਹੂੰ ਕਦੀ ਏਦਾਂ ਹੋਇਆ ਕਿ ਤੁਸੀਂ ਕੋਈ ਚਿੱਠੀ ਭੇਜੀ ਹੋਵੇ ਜਾਂ ਫੋਨ ਕੀਤਾ ਹੋਵੇ ਤੇ ਅੱਗੋਂ ਕਿਸੇ ਹੋਰ ਨੇ ਚੁੱਕ ਲਿਆ ਹੋਵੇ, ਫਟਾਫਟ ਕੱਟਣਾ ਪਿਆ ਹੋਵੇ?
ਕੁਝ ਇਦਾਂ ਦੀ ਮੈਨੂੰ ਅਹ, ਨਹੀਂ ਕੋਈ ਇੰਸਟੈਂਸ ਯਾਦ। ਆਫ ਕੋਰਸ ਉਹਦੇ ਪੇਰੈਂਟਸ ਨੂੰ ਪਤਾ ਲੱਗ ਗਿਆ ਸੀਗਾ ਜਦੋਂ ਉਹ ਕਾਲਜ ਸੀਗੇ, ਮੈਂ because ਇਹਨਾਂ ਦੇ ਪੇਰੈਂਟਸ ਜਿਹੜੇ ਸੀ ਉਦੋਂ ਪਹਿਲਾਂ ਕਰਨਾਲ ਰਹਿੰਦੇ ਸੀਗੇ।
ਹੂੰ
He was a practicing doctor there.
ਹੂੰ
ਤੇ ਹੌਲੀ ਹੌਲੀ ਗੱਲ ਤਾਂ ਜਿਹੜੀ ਕੋਈ ਬਹੁਤੀ ਦੇਰ ਲੁਕੀ ਛੁਪੀ ਨਹੀਂ ਰਹਿੰਦੀ, ਪਤਾ ਲੱਗ ਗਿਆ ਸੀਗਾ।
ਹੂੰ
ਐਂਡ ਦੇ ਵਰ ਉਹਨੂੰ ਚੰਗਾ ਨਹੀਂ ਸੀ ਸਮਝਦੇ। ਤਾਂ ਕਰਕੇ ਫਿਰ ਮੈਂ ਆਪਣੇ ਪੇਰੈਂਟਸ ਨੂੰ ਮੋਟੀਵੇਟ ਕੀਤਾ ਕਿ ਇੱਕ ਵਾਰੀ ਹੁਣ ਤੁਸੀਂ ਜਿਹੜੀ ਰਿਸ਼ਤੇ ਦੀ ਗੱਲ ਕਰ ਲਓ।
ਹੂੰ ਮਤਲਬ ਉਹੀ ਫਿਲਮਾਂ 'ਚ ਜਿੱਦਾਂ ਹੁੰਦਾ ਹੈ, ਉਹ ਸੇਮ ਹੋਇਆ।
ਪੁਰਾਣੇ ਜ਼ਮਾਨੇ 'ਚ ਜਿੱਦਾਂ, ਹੁਣ ਤਾਂ ਟਾਈਮ ਬਦਲ ਗਿਆ, ਹੁਣ ਤਾਂ ਤੁਸੀਂ ਦੇਖੋ ਕਿੰਨਾ ਖੁੱਲ੍ਹ ਹੈਗੀ ਆ।
ਹੂੰ, ਹੁਣ ਤਾਂ ਬੱਚੇ ਆਪ ਹੀ ਮਿਲਾ ਦਿੰਦੇ ਨੇ ਇੱਕ ਦੂਜੇ ਨਾਲ।
ਹਾਂ, ਹਾਂਜੀ ਹਾਂਜੀ।
ਤੁਸੀਂ ਹੁਣ ਅ, ਅ, ਦਾਦਾ ਜੀ ਬਣ ਚੁੱਕੇ ਹੋ ਤੇ ਆਦਰ ਦੇ ਨਾਲ ਤੁਹਾਡੀ ਕਿੱਦਾਂ ਦੀ ਬੌਂਡਿੰਗ ਹੈ? ਕਿਉਂਕਿ ਇੱਕ ਦਾਦੇ ਪੋਤੇ ਦੀ ਬੌਂਡਿੰਗ ਬਹੁਤ ਕਲੋਜ਼ ਹੁੰਦੀ ਹੈ।
ਹਾਂ, ਬਹੁਤ, because ਜਿੱਦਾਂ ਆਮ ਹੀ ਕਹਿੰਦੇ ਨਹੀਂ ਹੈਗੇ ਕਿ ਕੀ ਕਹਿੰਦੇ ਹੁੰਦੇ, ਪ੍ਰਿੰਸੀਪਲ, ਹਾਂ, ਮੂਲ ਨਾਲੋਂ ਵਿਆਜ ਪਿਆਰਾ, ਉਹ ਬਿਲਕੁਲ ਗੱਲ ਕਰੈਕਟ ਹੈ।
ਹੂੰ ਮੂਲ ਨਾਲੋਂ ਵਿਆਜ ਪਿਆਰਾ। ਹੂੰ
ਕਿਉਂਕਿ ਮੈਂ ਜਦੋਂ ਮਹਿਤਾਬ ਵੱਡਾ ਹੋ ਰਿਹਾ ਸੀ, ਮੈਂ ਸ਼ਾਇਦ ਇੰਨਾ ਟਾਈਮ ਨਹੀਂ ਸਪੈਂਡ ਕਰ ਸਕਿਆ ਉਹਦੇ ਨਾਲ, ਭੱਜ ਦੌੜਾਈ ਦੇ ਵਿੱਚ, ਪੋਲਿਟਿਕਸ ਵਿੱਚ, ਇਹ ਇਲੈਕਸ਼ਨਾਂ ਉਲੈਕਸ਼ਨਾਂ, ਮੈਂ ਆਲਮੋਸਟ ਛੇ ਇਲੈਕਸ਼ਨ ਤਾਂ ਭੁਲੱਥ ਤੋਂ ਹੀ ਲੜ ਲਈਆਂ।
ਹੂੰ ਹੂੰ ਹੂੰ
ਤੇ ਆ ਹੁਣ ਜਿੱਦਾਂ ਆਦਰ ਮੇਰਾ ਗ੍ਰੈਂਡਸਨ ਹੋਇਆ, ਉਹਦੇ ਨਾਲ ਟਾਈਮ ਜ਼ਿਆਦਾ ਸਪੈਂਡ ਹੋ ਰਿਹਾ ਵਾ ਐਂਡ ਬਹੁਤ ਤੁਹਾਨੂੰ ਆਪ ਹੀ ਕੁਦਰਤੀ ਤੌਰ ਤੇ ਅਟਰੈਕਸ਼ਨ ਹੋ ਜਾਂਦੀ।
ਹੂੰ ਹੂੰ
I think it's something to do with blood relation, ਜਿਹੜਾ ਖੂਨ ਦਾ ਰਿਸ਼ਤਾ ਜਿਹੜਾ ਕਹਿੰਦੇ ਨੇ, ਐਵੇਂ ਨਹੀਂਗਾ, ਇਹਦੇ 'ਚ ਬੜੀ ਜ਼ਬਰਦਸਤ ਖਿੱਚ ਹੈਗੀ ਆ।
ਹੂੰ ਹੂੰ ਹੂੰ
ਤੋਂ ਹੁਣ ਉਹਦੇ ਨਾਲ ਕਾਫੀ ਅਸੀਂ ਟਾਈਮ ਸਪੈਂਡ ਕਰਦੇ, ਮੈਂ ਔਰ ਮੇਰੀ ਵਾਈਫ ਵੀ, ਔਰ ਉਹਦੇ ਨਾਲ ਦਿਲ ਵੀ ਬੜਾ ਲੱਗਦਾ ਵਾ।
ਹੂੰ
ਤਾਂ ਮੇਰੀ ਤਾਂ ਹੁਣ ਬੇਟੀ ਦੇ ਵੀ ਦੋ ਅੱਗੇ ਬੱਚੇ ਨੇ, ਸੋ ਮੈਂ ਨਾਨੇ ਵਾਲੀ ਸਾਈਡ ਤੇ ਵੀ ਹੈ, ਉਹ ਵੀ ਛੋਟੇ ਨੇ ਹਲੇ, ਜਿੱਦਾਂ ਤਿੰਨ ਸਾਲ ਦੀ ਬੇਟੀ ਹੈ, ਸ਼ਾਇਦ ਸਾਲ ਕੁ ਦਾ ਉਹਦਾ ਬੇਟਾ ਵਾ।
ਹੂੰ ਹਾਂ ਹੂੰ ਹੂੰ
ਸੋ it's like that ਕਿ ਤੁਹਾਨੂੰ ਗ੍ਰੈਂਡ ਚਿਲਡਰਨ ਨਾਲ ਬਹੁਤ ਜ਼ਿਆਦਾ ਪਿਆਰ ਆਉਂਦਾ।
ਹੂੰ ਖੈਰਾ ਸਾਹਿਬ, ਤੁਹਾਨੂੰ ਅਕਸ-
ਜਿਹੜਾ ਤੁਸੀਂ ਪਿਆਰ ਆਪਣੇ ਬੱਚਿਆਂ ਨਾਲ ਨਹੀਂ ਐਕਸਪ੍ਰੈਸ ਕਰ ਸਕੇ, ਉਹ ਸ਼ਾਇਦ ਤੁਸੀਂ ਆਪਣੇ ਗ੍ਰੈਂਡ ਚਿਲਡਰਨ ਨਾਲ ਐਕਸਪ੍ਰੈਸ ਫ੍ਰੀਲੀ ਕਰ ਲੈਂਦੇ।
ਹੂੰ ਹੂੰ ਖੈਰਾ ਸਾਹਿਬ, ਅ, ਤੁਸੀਂ ਜਦੋਂ ਬੋਲਦੇ ਹੁੰਦੇ ਹੋ ਸਟੇਜ ਵਗੈਰਾ ਤੇ ਜਾਂ ਜਦ ਤੁਹਾਡੀ ਪੋਲੀਟੀਕਲ ਲਾਈਫ ਨੂੰ ਦੇਖ ਕੇ ਸਭ ਨੂੰ ਐ ਹੁੰਦਾ ਹੈ ਕਿ ਬਹੁਤ ਸਟ੍ਰਿਕਟ ਨੇ, ਅ, ਬਹੁਤ ਅ, ਥੋੜੇ ਤੱਤੇ ਖਿਆਲਾਂ ਦੇ ਨੇ, ਗਰਮ ਖਿਆਲਾਂ ਦੇ ਨੇ, ਗਰਮ ਸੁਭਾਅ ਦੇ ਨੇ, ਪਰ ਆਮ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਵਿਚਰਦੇ ਹੋ, ਆਪਣੇ ਕਲੋਜ਼ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਇਦਾਂ ਹੀ ਫੀਲ ਹੁੰਦਾ ਹੈ ਜਾਂ ਉਹਨਾਂ ਨੂੰ ਪਤਾ ਹੈ ਕਿ ਨਹੀਂ, ਇਹ ਬੜਾ ਕੋਜ਼ੀ ਹੈ?
ਨਹੀਂ, ਥੋੜਾ ਜਿਹਾ ਮੈਂ ਥੋੜਾ ਜਿਹਾ ਨਾਰਮਲ ਨਾਲੋਂ ਸਟ੍ਰਿਕਟ ਹੈਗਾ ਹੀ ਆ।
ਹੂੰ
ਮੇਰੇ ਫਰੈਂਡ ਸਰਕਲ ਵਿੱਚ ਵੀ, ਮੇਰੇ ਕਜ਼ਨਸ ਵਗੈਰਾ ਸੀ, ਕਾਫੀ ਸਾਡਾ ਖੁੱਲਾ ਵੱਡਾ ਪਰਿਵਾਰ, because ਜਿੱਦਾਂ ਮੈਂ ਦੱਸਿਆ ਕਿ ਮੇਰੀ ਛੇ ਭੈਣਾਂ ਨੇ, ਸੋ ਅੱਗੇ ਉਹਨਾਂ ਦੀ ਰਿਸ਼ਤੇਦਾਰੀ, ਮਤਲਬ ਚੰਡੀਗੜ੍ਹ ਦੇ ਵਿੱਚ ਵੀ ਅਸੀਂ ਕੋਈ ਫੰਕਸ਼ਨ ਕਰਦੇ ਹਾਂ ਤੇ ਸੌ ਬੰਦਾ ਤਾਂ ਸਾਡੇ ਪਰਿਵਾਰ ਦਾ ਇੱਥੇ ਇਕੱਠਾ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਹਲਕੀ ਜਿਹੀ ਸਟ੍ਰਿਕਟਨੈਸ ਮੇਰੇ ਫਾਦਰ ਦੇ ਵਿੱਚ ਵੀ ਇਹ ਥੋੜੀ ਸਟ੍ਰਿਕਟਨੈਸ ਸੀਗੀ ਸ਼ੁਰੂ ਤੋਂ ਹੀ, ਪਰ ਉਹਨਾਂ ਨੂੰ ਕਹਿੰਦੇ ਸੀ ਇਹ ਪੁਲਿਸ ਅਫਸਰ ਰਹੇ ਨੇ ਤੇ ਤਾਂ ਸਟ੍ਰਿਕਟ ਨੇ।
ਹੂੰ ਹੂੰ
ਮੈਨੂੰ ਵੀ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਪਬ੍ਰਿੰਗਿੰਗ ਦੇ ਵਿੱਚ ਥੋੜਾ ਜਿੱਦਾਂ ਨਾ, ਮਤਲਬ ਥੋੜੀ ਜੀ ਜਿੱਦਾਂ ਮੈਂ ਕਿਹਾ ਕਿ ਜਿਹੜੀ ਸਾਡੇ ਨਾਲ ਐਸਟੈਬਲਿਸ਼ਮੈਂਟ ਨੇ, ਸਰਕਾਰਾਂ ਨੇ ਬੜਾ ਧੱਕਾ ਜਿਹਾ ਕੀਤਾ, ਉਹ ਸ਼ਾਇਦ ਹਾਂ ਉਹ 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 ਜਿਹੜੀ ਹਲਕੀ ਜਿਹੀ ਕੜਤਨ ਆ ਉਹਦੇ ਕਰਕੇ, but ਉਹ that has toned down quite a lot.
ਹੂੰ ਹੂੰ ਸੁਭਾਅ ਬਣ ਗਿਆ। ਹੂੰ
ਅੱਗੇ ਨਾਲੋਂ ਬਹੁਤ ਜ਼ਿਆਦਾ we are all free, friends, cousins, sisters, brother in law.
ਹੂੰ ਹੂੰ
ਮੇਰੇ ਬ੍ਰਦਰ ਇਨ ਲਾਜ਼ ਜਿਹੜੇ ਨੇ ਉਹ ਬੜੇ ਬਹੁਤ ਸਾਰੇ ਸਤਿਕਾਰਯੋਗ ਨੇ।
ਹੂੰ
ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਬਰਗਾੜੀ ਦੀ ਰਿਪੋਰਟ ਦਿੱਤੀ ਸੀ, ਉਹਨਾਂ ਦੀ, ਬਲਕਿ ਉਹਨਾਂ ਦੀ ਸ਼ਾਦੀ ਜਿਹੜੀ ਸੀਗੀ ਉਹ ਮੇਰੇ ਡੈਡ ਦੀ ਗੈਰ ਹਾਜ਼ਰੀ 'ਚ ਹੋਈ ਸੀਗੀ।
ਜੀ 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 ਹੂੰ
ਉਹ ਧਰਮਯੁੱਧ ਮੋਰਚੇ 'ਚ ਗ੍ਰਿਫਤਾਰੀ ਦੇਣ ਜਾ ਰਹੇ ਸੀਗੇ ਤੇ ਸ਼ਾਦੀ ਲਈ ਫਿਰ ਪਤਾ ਨਹੀਂ ਸੀਗਾ ਕਿ ਉਹ ਕਦੋਂ ਮੋਰਚਾ ਖਤਮ ਹੋਣਾ।
ਹੂੰ ਜੀ।
ਤਾਂ ਉਹ ਉਹ ਮੇਰੀ ਸਿਸਟਰ ਦੀ ਸ਼ਾਦੀ ਜਿਹੜੀ ਸੀ ਦਰਬਾਰ ਸਾਹਿਬ, ਜਿਹੜਾ ਮੰਜੀ ਸਾਹਿਬ ਹਾਲ ਆ, ਉਹਦੇ ਅੰਦਰ ਆਨੰਦ ਕਾਰਜ ਹੋਏ ਸੀਗੇ।
ਜੀ ਜੀ ਹੂੰ
ਸੰਤ ਹਰਚੰਦ ਸਿੰਘ ਲੌਂਗੋਵਾਲ ਡਿਕਟੇਟਰ ਸੀ ਮੋਰਚੇ ਦੇ, ਉਹਨਾਂ ਨੇ ਸ਼ਾਇਦ ਅਹ, ਜਿਹੜੀਆਂ ਆਨੰਦ ਕਾਰਜ ਦੀਆਂ ਲਾਵਾਂ ਦਾ ਰਸਮ ਜਿਹੜੀ ਸੀ, ਉਹਨਾਂ ਨੇ ਅਦਾ ਕੀਤੀ ਸੀ।
ਜੀ। ਹੂੰ ਹੂੰ ਖੈਰਾ ਸਾਹਿਬ, ਇੱਕ ਨਾ ਇੱਥੇ ਤਸਵੀਰ ਦੇਖ ਰਹੀ ਸੀ ਮੈਂ, ਲੱਗੀ ਹੋਈ ਹੈ, ਸਰਦਾਰ ਮਹਿਤਾਬ ਸਿੰਘ ਖਹਿਰਾ ਲਿਖਿਆ ਹੋਇਆ ਹੈ। ਇਸ ਤਸਵੀਰ ਦਾ ਕੋਈ ਜ਼ਿਕਰ ਕਰੋਗੇ?
ਇਹ ਜਿਹੜੀ ਤਸਵੀਰ ਹੈ ਨਾ ਜੀ, ਇਹ ਮੇਰੇ ਸਾਡੇ ਪੁਰਖਿਆਂ ਦੀ ਆ, ਮਤਲਬ ਕੁਝ ਪੁਸ਼ਤਾਂ ਪਿੱਛੇ ਜਿਨ੍ਹਾਂ ਨੇ ਸਾਡਾ ਪਿੰਡ ਬੰਨਿਆ।
ਜੀ। ਹੂੰ
ਸਾਡੇ ਕੋਲ ਦੋ ਪਿੰਡ ਨੇ, ਇੱਕ ਸਾਡੇ ਪਿੰਡ ਦਾ ਨਾਮ ਹੈ ਰਾਮਗੜ੍ਹ ਤੇ ਇੱਕ ਨਾਲ ਡੇਢ ਕੁ ਕਿਲੋਮੀਟਰ ਤੇ ਪਰੇ ਦੂਰ ਪਿੰਡ ਹੈਗਾ ਸ਼ੇਰ ਸਿੰਘ ਵਾਲਾ।
ਹੂੰ ਜੀ।
ਉਹ ਸਾਡੇ ਇਹਨਾਂ ਸਾਡੇ ਪੁਰਖਿਆਂ 'ਚ ਨਾਮ ਸ਼ੇਰ ਸਿੰਘ ਵੀ ਸੀਗਾ, ਉਹ ਪਿੰਡ ਉਹਨਾਂ ਦੇ ਨਾਮ ਤੇ ਬੱਝ ਗਿਆ।
ਹੂੰ ਹੂੰ
ਸਾਡੇ ਨਾਮ ਦਾ ਨਾਂ- ਪਿੰਡ ਦਾ ਨਾਮ ਰਾਮਗੜ੍ਹ ਹੈ। ਇਹ ਮਹਿਤਾਬ ਸਿੰਘ ਖਹਿਰਾ, ਸਾਡਾ ਇੱਕ ਸ਼ਹਿਰ ਕਪੂਰਥਲੇ 'ਚ ਇੱਕ ਮਹਿਤਾਬਗੜ੍ਹ ਮੁਹੱਲਾ ਵੀ ਆ, ਉਹ ਵੀ ਉਹਨਾਂ ਦੇ ਨਾਮ ਤੇ ਸੀਗਾ।
ਹੂੰ ਜੀ।
ਉਹ ਕਪੂਰਥਲਾ ਸਟੇਟ ਜਿਹੜੀ ਉਸ ਵੇਲੇ ਆਹਲੂਵਾਲੀਆ ਸਾਡੇ ਜਿਹੜੇ ਅਹ, ਅਹ, ਜਿਹੜੇ ਸੀਗੇ ਰਾਜੇ ਸੀ, ਆਹਲੂਵਾਲੀਆ ਪਰਿਵਾਰ ਸੀਗੇ, ਬਹੁਤ ਅੱਛੇ ਸੀਗੇ।
ਹੂੰ ਜੀ। ਜੀ।
ਉਹਨਾਂ ਦੇ ਅਹ, ਅਹ, ਉਹਨਾਂ ਦੀ ਖਿਦਮਤ 'ਚ ਉਹਨਾਂ ਦੇ ਕੰਮ ਕਰਦੇ ਸੀਗੇ।
ਹੂੰ
ਕਿਸੇ ਐਕਟ ਆਫ ਬਰੇਵਰੀ 'ਚ, ਉਹਨਾਂ ਦੀ ਜਾਨ ਬਚਾਉਣ ਦੇ ਸਿਲਸਿਲੇ ਵਿੱਚ ਸਾਨੂੰ ਇਹ ਦੋ ਪਿੰਡਾਂ ਦਾ ਰਕਬਾ ਜਿਹੜਾ ਉਹਨਾਂ ਨੇ ਦਿੱਤਾ ਸੀਗਾ।
ਹੂੰ ਜੀ।
ਤਾਂ ਇਹ ਜਿਹੜੀ ਤਸਵੀਰ ਬਣਾਈ ਹੈ, ਇਹ ਉਹਨਾਂ ਦੀ ਕੋਈ ਐਗਜ਼ੈਕਟ ਪਿਕਚਰ ਨਹੀਂ ਗੀ। ਇਹ ਕਨਸੀਵ ਕੀਤਾ ਕਿ ਕਿਵੇਂ ਉਸ ਵਕਤ ਦੇ ਮਾਹੌਲ ਘੋੜਿਆਂ ਤੇ ਉੱਤੇ ਤੇ ਕਿੱਦਾਂ ਕੈਂਠਾ ਪਾ ਕੇ ਹੋਣਗੇ, ਜਿੱਦਾਂ ਉਸ ਤਰ੍ਹਾਂ ਦੀ।
ਹੂੰ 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 ਜੀ।
ਕਿਸ- ਇਹ ਇੱਕ ਆਰਟਿਸਟ, ਬਹੁਤ ਅੱਛੇ ਆਰਟਿਸਟ ਸੀਗੇ।
ਹੂੰ
In fact I would name him, ਉਹਦਾ ਨਾਂ ਸੀਗਾ, if I'm not wrong, he is no more, ਕਿ ਅਮਰਬੀਰ ਸਿੰਘ ਸੀਗਾ ਸੰਧੂ, ਅਹ ਜਿਹੜੇ ਕਿਰਨ ਖੇਰ ਨਹੀਂ ਹੈਗੇ, ਮੈਂਬਰ ਪਾਰਲੀਮੈਂਟ ਰਹੇ, ਇਹਨਾਂ ਦਾ ਸਕਾ ਭਰਾ ਸੀਗਾ, ਇੱਕੋ ਹੀ ਭਰਾ ਸੀ।
ਹੂੰ ਹੂੰ ਜੀ ਜੀ ਜੀ। ਓਕੇ।
ਉਹ ਬਹੁਤ ਜੀਨੀਅਸ ਆਦਮੀ ਸੀਗਾ। ਇਹ ਉਹਨੇ ਹੈਂਡ ਪੈਨਸਲ ਨਾਲ ਬਣਾਈ ਹੋਈ ਹੈ ਜੀ।
ਹੂੰ ਹੂੰ ਔਰ ਬਹੁਤ ਖੂਬਸੂਰਤ ਵੀ ਹੈ।
ਬਹੁਤ ਅੱਛੀ।
ਖੈਰਾ ਸਾਹਿਬ, ਤੁਹਾਡੇ ਕੋਲ ਸੁਣਿਆ ਕਿ ਅ, ਜ਼ਮੀਨ ਬਹੁਤ ਹੈ, ਕਿਉਂਕਿ ਜਿੱਥੇ ਪੋਲੀਟੀਸ਼ੀਅਨਸ ਦੀ ਗੱਲ ਹੁੰਦੀ ਹੈ ਪੰਜਾਬ ਦੇ ਤੇ ਸਭ ਤੋਂ ਅਮੀਰਾਂ ਦੇ ਵਿੱਚ ਤੁਹਾਡਾ ਨਾਮ ਟੌਪ ਦਸ ਦੇ ਵਿੱਚ ਜ਼ਰੂਰ ਆਉਂਦਾ ਹੈ, ਤੇ ਉਹ ਤੁਹਾਡੀ ਆਪਣੀ ਜ਼ਮੀਨ ਜਾਇਦਾਦ ਹੈ। ਤੇ ਤੁਸੀਂ ਕਦੀ ਸੋਚਿਆ ਕਿ ਪਿੰਡ ਜਾ ਕੇ ਗੇੜਾ ਮਾਰ ਆਉਂਦੇ ਆ, ਖੇਤ ਵੇਖ ਆਉਂਦੇ ਆ, ਕੀ ਚੱਲੀ ਜਾਂਦਾ ਹੈ?
ਨਹੀਂ, ਇੰਨੀ ਕੁ ਜ਼ਿਆਦਾ ਜ਼ਮੀਨ ਨਹੀਂ ਹੈ ਜੀ। What happens is ਕਿ ਜ- ਸ਼ੁਰੂਆਤ ਵਿੱਚ ਤਾਂ ਬਹੁਤ ਵੱਡੀ ਜ਼ਮੀਨ ਮਿਲੀ ਸੀ ਪਰਿਵਾਰ ਨੂੰ, ਪਰ ਫਿਰ ਜਿੱਦਾਂ ਡਿਵੀਜ਼ਨ ਹੁੰਦੀ ਰਹਿੰਦੀ ਨਾ ਫੈਮਿਲੀ ਦੀ, ਘਟਦੇ ਘਟਦੇ ਫਿਰ ਸੀਲਿੰਗ ਐਕਟ ਆ ਗਿਆ, ਉਹਦੇ 'ਚ ਬਹੁਤ ਲੋਕਾਂ ਦੀ ਜ਼ਮੀਨ ਖੁੱਸ ਗਈ।
ਹੂੰ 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 ਹੂੰ
ਅਠਾਰਾਂ ਏਕੜ ਤੋਂ ਜ਼ਿਆਦਾ ਤੁਸੀਂ ਓਨ ਹੀ ਨਹੀਂ ਕਰ ਸਕਦੇ ਕੋਈ ਇੱਕ ਨਾਮ ਦੇ ਉੱਤੇ।
ਹੂੰ
ਹਾਲਾਂਕਿ ਇਹਦੇ 'ਚ ਇੱਕ ਮੈਂ ਅ, ਨੁਕਤਾ ਜਿਹੜਾ ਉਹ ਵੀ ਤੁਹਾਨੂੰ ਦੱਸ ਦਿੰਦਾ ਕਿ ਇਹ ਵੀ ਅਨਫੇਅਰ ਸੀਗਾ।
ਹੂੰ
ਪੇਂਡੂ ਤਬਕੇ ਨੂੰ ਉਹਨਾਂ ਨੇ ਸੀਲਿੰਗ, ਸੀਲਿੰਗ ਮਤਲਬ ਹੁੰਦਾ ਛੱਤ, ਉਹਨੂੰ ਸੀਲ ਕਰ ਦਿੱਤਾ, ਸੀਲਿੰਗ ਲਾਤੀ ਕਿ ਇਸ ਇਹ ਤੋਂ ਉੱਤੇ ਨਹੀਂ ਤੁਸੀਂ ਜਾਣਾ।
ਜੀ। ਹੂੰ ਹੂੰ ਹੂੰ
ਸ਼ਹਿਰਾਂ 'ਚ ਕਿਉਂ ਨਹੀਂ ਕੀਤੀ? ਮਤਲਬ ਜਿਹੜਾ ਕਾਰਪੋਰੇਟ ਜਿਹੜੇ ਪਰਿਵਾਰ ਨੇ, ਅ, ਜਿਨ੍ਹਾਂ ਦਾ ਨਾਮ ਲੈਂਦੇ ਆਪਾਂ, ਅੰਬਾਨੀਆਂ ਨੇ ਵਿਆਹ ਕੀਤਾ ਹੁਣ, ਅਡਾਨੀ, ਅੰਬਾਨੀ, ਇੱਕ ਇੱਕ ਪਰਿਵਾਰ ਦੇ ਕੋਲ ਪੰਜਾਹ ਪੰਜਾਹ ਲੱਖ ਕਰੋੜ ਰੁਪਏ ਦੀ ਜਾਇਦਾਦ ਹੈ, ਉੱਥੇ ਤਾਂ ਕੋਈ ਸੀਲਿੰਗ ਨਹੀਂ ਲਾਈ ਗਵਰਨਮੈਂਟ ਨੇ।
ਹੂੰ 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 ਜੀ।
ਸੋ ਖੇਤੀ ਨੂੰ, ਅ, ਪਿੰਡ ਪੇਂਡੂ ਤਬਕੇ ਨੂੰ ਉਹਨਾਂ ਨੇ ਦਬਾ ਦਿੱਤਾ।
ਹੂੰ ਹੂੰ
ਔਰ ਤੁਸੀਂ ਅਠਾਰਾਂ ਏਕੜ ਦੇ ਵਿੱਚ ਜਿਹੜੀ ਹੈ ਨਾ, ਇਹ ਕੋਈ ਲੈਂਡ ਹੋਲਡਿੰਗ ਵਿੱਚ ਚੰਗੀ ਖੇਤੀ ਨਹੀਂ ਕਰ ਸਕਦੇ।
ਜੀ।
ਜਿਹੜੇ ਵੈਸਟਰਨ ਕੰਟਰੀਜ਼ ਵਿੱਚ ਫਾਰਮਸ ਨੇ, ਉਹ ਇੱਕ ਇੱਕ ਹਜ਼ਾਰ ਏਕੜ, ਜਿੱਦਾਂ ਆਪਣੇ ਹੀ ਲੋਕਾਂ ਨੇ ਕੈਲੀਫੋਰਨੀਆ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਹਜ਼ਾਰ ਏਕੜ ਵਿੱਚ ਬਾਗ ਲਾਏ ਹੋਏ ਨੇ।
ਹੂੰ ਜੀ।
ਦੇਖੋ ਨਾ, ਐਡੇ ਲਾਰਜ ਫਾਰਮ ਤੇ ਤੁਹਾਡੇ ਓਵਰਹੈਡ ਖਰਚੇ ਘਟ ਜਾਂਦੇ ਨੇ, ਸਾਰਾ ਮੈਕਨਾਈਜ਼ਡ ਹੋ ਜਾਂਦਾ।
ਜੀ।
ਹੁਣ ਤੁਸੀਂ ਜਿਹੜੇ ਵਿਚਾਰੇ ਛੋਟੇ ਕਿਸਾਨ ਨੇ, ਤਿੰਨ ਕਿੱਲੇ ਵਾਲੇ, ਚਾਰ ਕਿੱਲੇ, ਨਾ ਤਾਂ ਟਰੈਕਟਰ ਲੈ ਸਕਦੇ ਨੇ ਤੇ ਨਾ ਟਰੈਕਟਰ ਤੋਂ ਬਗੈਰ ਗੁਜ਼ਾਰਾ ਕਰ ਸਕਦੇ, ਨਾ ਉਹਦੇ ਇੰਪਲੀਮੈਂਟ ਇੰਪਲੀਮੈਂਟ ਬਣਾਉਣ ਜੋਗੇ ਨੇ ਤੇ ਨਾ ਇੰਪਲੀਮੈਂਟਸ ਤੋਂ ਬਗੈਰ ਖੇਤੀ ਹੁੰਦੀ ਹੈ।
ਜੀ।
ਸੋ ਇਹ ਗਵਰਨਮੈਂਟ ਦਾ ਬਹੁਤ ਗਲਤ ਫੈਸਲਾ ਸੀਗਾ। ਅਗਰ ਐਗਰੀਕਲਚਰ ਸੈਕਟਰ ਦੇ ਉੱਤੇ ਸੀਲਿੰਗ ਲਾਉਣੀ ਸੀ ਤੇ ਫਿਰ ਇਹਨਾਂ ਨੂੰ ਜਿਹੜੀ ਸ਼ਹਿਰੀ ਅਰਬਨਾਈਜ਼ਡ ਕਾਰਪੋਰੇਟ ਵਪਾਰੀ ਤਬਕਾ ਸੀ, ਉਹਦੀ ਵੀ ਸੀਲਿੰਗ ਲਾਉਂਦੇ ਤਾਂ ਕਿ ਵੈਲਥ ਜਿਹੜੀ ਸੀ ਉਹਦੀ ਇਕੁਅਲ ਡਿਸਟ੍ਰੀਬਿਊਸ਼ਨ ਰਹਿੰਦੀ ਸਾਰਿਆਂ ਨੂੰ।
ਜੀ। ਬਿਲਕੁਲ।
ਹੁਣ ਤਾਂ ਕੇਂਦਰਿਤ ਹੋ ਗਈ ਥੋੜੇ ਜਿਹੇ ਬੰਦਿਆਂ ਦੇ ਕੋਲ ਹੀ।
ਹੂੰ
ਇਸ ਦੇ ਹੁਣ ਆਪਣਾ ਪੰਜਾਬ ਦਾ ਬਜਟ ਕਿੰਨਾ ਸਾਲ ਦਾ? ਡੇਢ ਲੱਖ ਕਰੋੜ ਹੈ।
ਜੀ।
ਇੰਨਾ ਤਾਂ ਮੈਨੂੰ ਲੱਗਦਾ ਵਾ ਅੰਬਾਨੀ ਤੇ ਅਡਾਨੀ ਦੀ ਇੱਕ ਕੰਪਨੀ, ਛੋਟੀ ਜਿਹੀ ਕੰਪਨੀ ਦਾ ਬਜਟ ਹੋਣਾ ਜੀ।
ਬਿਲਕੁਲ।
ਇੱਕ ਸਟੇਟ ਨਾਲੋਂ ਜ਼ਿਆਦਾ ਵੈਲਥ, ਇੱਕ ਸਾਲ ਦੇ ਬਜਟ ਨਾਲੋਂ ਜ਼ਿਆਦਾ ਇੱਕ ਕੰਪਨੀ ਦੀ ਵੈਲਥ ਹੈ।
ਹੂੰ
ਤੇ ਫਿਰ ਸਟੇਟਾਂ ਕਿੱਦਾਂ ਤਰੱਕੀ ਕਰਨ? ਇਹ ਬਾਹਰ ਆਫ ਕੋਰਸ ਅਮਰੀਕਾ ਵਗੈਰਾ, they are all capitalist countries, ਉਹਨਾਂ ਦੇ ਕੋਲ ਬਾਹਰ ਨਹੀਂਗਾ, ਪਰ ਫਿਰ ਵੀ they have ensured ਕਿ ਜਿਹੜੀ ਅ, ਇਹ ਡਿਸਟ੍ਰੀਬਿਊਸ਼ਨ ਆਫ ਵੈਲਥ ਹੈਗੀ, ਇਹ ਬਰਾਬਰ ਚੱਲੇ। ਤਾਂ ਸਾਡੇ 'ਚ ਕੀ ਕੀ ਕਰਦਾ, ਪਿੰਡਾਂ ਨੂੰ ਦਬਤਾ ਸੀਲਿੰਗ ਲਾ ਕੇ ਕਿ ਨਾ ਜੀ ਤੁਸੀਂ ਤਾਂ ਅਠਾਰਾਂ ਏਕੜ ਤੋਂ ਉੱਤੇ ਜ਼ਮੀਨ ਨਹੀਂ ਰੱਖ ਸਕਦੇ, ਤੇ ਸ਼ਹਿਰ ਵਿੱਚ ਭਾਵੇਂ ਤੁਸੀਂ ਉਹ ਮਤਲਬ ਅਰਬਾਂ ਖਰਬਾਂ ਦੇ ਅ, ਅ, ਪੈਸਾ ਕਮਾ ਲੈਣ, ਉਹਦੇ ਤੇ ਕੋਈ ਸੀਲਿੰਗ ਨਹੀਂ। ਸੋ ਇਹ ਪੁਆਇੰਟ ਮੈਂ ਇਹਦੇ ਤੇ ਤੁਹਾਡੀ ਇੰਟਰਵਿਊ 'ਚ ਜ਼ਿਕਰ ਕਰਨਾ ਸੀ।
ਜੀ। ਜੀ ਅ, ਖੈਰਾ ਸਾਹਿਬ, ਅ, ਘਰੇ ਕਦੀ ਤੁਸੀਂ ਕੁਕਿੰਗ ਵਗੈਰਾ ਕੀਤੀ ਹੈ ਕਿ ਕਦੀ ਮੈਡਮ ਨਾਰਾਜ਼ ਹੋ ਗਏ ਹੋਣ ਤੇ ਉਹਨਾਂ ਨੂੰ ਮਨਾਉਣ ਲਈ ਕੁਕਿੰਗ?
ਨਹੀਂ, ਕੁਕਿੰਗ ਦਾ ਮੈਨੂੰ ਸ਼ੌਕ ਨਹੀਂ। I am not inter ਬਹੁਤ ਸਾਰੇ ਬੰਦੇ ਮੈਂ ਦੇਖਦਾ ਕਿ ਸ਼ੈਫ ਬਣੇ ਹੋਏ ਨੇ, ਬਹੁਤ ਸਾਰੇ ਕੁਕਿੰਗ ਕਰਦੇ ਹੈ ਵੀ, ਬੜਾ ਅੱਛਾ ਹੋ ਸਕਦਾ, ਪਰ ਮੇਰਾ ਬਿਲਕੁਲ ਹੀ ਨਹੀਂ ਉਧਰ ਨੂੰ ਅ, ਰੁਝਾਨ। ਮੈਂ I can ਮੈਂ ਪੜ੍ਹਨ ਦਾ ਸ਼ੌਂਕ ਰੱਖਦਾ, ਅੱਛੀਆਂ ਫਿਲਮਾਂ ਕੋਈ ਚੰਗੀਆਂ ਆ ਜਾਣ, because ਹੁਣ ਨੈਟਫਲਿਕਸ ਵਗੈਰਾ ਹੁਣ ਤਾਂ ਅਵੇਲੇਬਿਲਿਟੀ ਬਹੁਤ ਜ਼ਿਆਦਾ ਹੈਗੀ ਆ, ਜਿਹੜੇ ਪੋਰਟਲਸ ਆ ਗਏ ਨੇ Amazon ਵਗੈਰਾ, ਫਿਲਮਾਂ ਦੀ ਚੋਇਸ ਕਦੀ ਕਦਾਰ ਜਦੋਂ ਫ੍ਰੀ ਹੁੰਦੇ ਉਹ ਦੇਖ ਲੈਨੇ। ਲੇਕਿਨ ਜ਼ਿਆਦਾ ਮੈਂ ਜਿੱਦਾਂ I'm very fond of sports activities, ਜਿੱਦਾਂ ਮਤਲਬ ਬੈਡਮਿੰਟਨ ਖੇਲ ਲਈ ਜਾਂ ਅ, ਸਾਡੇ ਲਾਗੇ ਲੇਕ ਹੈ ਚੰਡੀਗੜ੍ਹ, ਵਾਕ ਜੌਗ ਕਰ ਲਈ, ਵੇਟ ਟ੍ਰੇਨਿੰਗ ਕਰ ਲਈ, ਇਹ ਸਾਰਾ ਕੁਝ ਕਰਦੇ ਨੇ। ਇਹ ਇੱਕ ਜ਼ਿੰਦਗੀ ਦਾ ਹਿੱਸਾ ਪੱਕਾ ਬਣਾਇਆ ਹੋਇਆ ਉਹਨੂੰ ਪੜ੍ਹਨਾ ਆਹ, ਪਲੱਸ ਫਿਰ ਅ, ਜਿਹੜੀ ਪੋਲਿਟਿਕਸ ਹੈ ਬਹੁਤ ਟਾਈਮ ਕੰਜ਼ਿਊਮਿੰਗ ਹੈ। ਮਤਲਬ ਇੱਕ ਤੀਹਾਂ ਦਿਨਾਂ ਚੋਂ ਜੇ ਪੰਦਰਾਂ ਦਿਨ ਵੀ ਅਸੀਂ ਸਮਝਦੇ ਹਾਂ ਕਿ ਮੈਂ ਐਕਸਰਸਾਈਜ਼ ਕਰ ਲਈ, ਤਾਂ ਮੈਂ ਸਮਝਦਾ ਕਿ ਆਪਣੇ ਆਪ ਨੂੰ ਠੀਕ ਰੱਖਿਆ ਵਾ, ਕਿਉਂਕਿ ਇੰਨਾ ਟਾਈਮ ਨਹੀਂ ਮਿਲ ਸਕਦਾ ਸਾਡੇ ਕੰਮ 'ਚ, ਕਿਉਂਕਿ ਇੱਥੋਂ ਮੇਰੀ ਕਨਸਟੀਟੂਐਂਸੀ ਢਾਈ ਘੰਟੇ ਦੀ ਹੈ।
ਜੀ।
ਮੈਂ ਕਈ ਵਾਰੀ ਤਾਂ ਮਤਲਬ ਜ਼ਰੂਰੀ ਹੈ ਕਿ ਕੋਈ ਕੰਮ ਚੰਡੀਗੜ੍ਹ ਵਾਪਸੀ ਆਉਣਾ, ਤਾਂ ਮੈਂ ਇੱਕ ਦਿਨ 'ਚ ਸਾਰੇ ਕੰਮ ਖਤਮ ਕਰਕੇ ਆਉਣਾ, ਕਈ ਹਫਤਾ ਰਹਿਣਾ ਉੱਥੇ, ਦਸ ਦਿਨ ਰਹਿਣਾ ਉੱਥੇ ਲਗਾਤਾਰ, ਕਿਉਂਕਿ ਸਾਡਾ ਉਹ ਪੁਰਾਣਾ ਪੁਸ਼ਤੈਨੀ ਜਿਹੜਾ ਹੈਗਾ ਪਰਿਵਾਰਕ ਘਰ ਹੈ।
ਹੂੰ ਖੈਰਾ ਸਾਹਿਬ, ਤੁਸੀਂ ਆਖਿਆ ਬੜੀ ਟਾਈਮ ਕੰਜ਼ਿਊਮਿੰਗ ਹੈ ਪੋਲਿਟਿਕਸ। ਪੋਲਿਟਿਕਸ ਤੇ ਫਿਰ ਅ, ਬੰਦੇ ਦਾ ਆਪਦਾ ਟਾਈਮ ਨਹੀਂ ਰਹਿੰਦਾ, ਉਹ ਸਾਰਾ ਟਾਈਮ ਲੋਕਾਂ ਨੂੰ ਦੇਣਾ ਪੈ ਜਾਂਦਾ ਹੈ। ਤੁਸੀਂ ਐਗਜ਼ੌਸਟ ਨਹੀਂ ਹੋ ਜਾਂਦੇ ਕਦੀ?
ਤੁਹਾਡੇ- ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਕਰਦੇ ਹੋ। ਕੁਝ ਲੋਕ ਨਹੀਂ ਕਹਿੰਦੇ ਕਿ ਜੀ ਮੈਂ ਤਾਂ ਚੌਵੀ ਘੰਟੇ ਆਪਣਾ ਮੋਬਾਈਲ ਖੁੱਲ੍ਹਾ ਰੱਖਦਾ, ਇਹ ਮੂਰਖਤਾ ਹੀ ਹੈ। ਹੁਣ ਰਾਤ ਨੂੰ ਫਰਜ਼ ਕਰੋ ਮੈਂ ਸੌਣ ਲੱਗਿਆ, let's normally I sleep at around eleven o'clock, ਤੁਸੀਂ ਸੁੱਤੇ ਹੋਏ ਡੀਪ ਇਨ ਦਾ ਨੀਂਦ ਆ ਗਈ ਤੁਹਾਨੂੰ, ਸਾਢੇ ਬਾਰਾਂ ਕਿਸੇ ਨੇ ਪਿੰਡਾਂ ਦੇ ਵਿੱਚ ਕਿਸੇ ਨੇ ਦਾਰੂ ਦੂਰੂ ਪੀਤੀ, ਕਿਸੇ ਨੇ ਘੰਟੀ ਮਾਰਤੀ, ਤੁਹਾਡੀ ਤਾਂ ਨੀਂਦ ਡਿਸਟਰਬ ਹੋ ਗਈ ਨਾ।
ਹੂੰ ਹੂੰ ਜੀ।
ਸੋ ਮੈਂ ਪਲੈਨਿੰਗ ਇਸ ਤਰ੍ਹਾਂ ਨਾਲ ਕੀਤੀ ਕਿ ਆਪਣਾ ਟਾਈਮ ਜਿਹੜਾ ਨੂੰ ਇਕੁਅਲੀ ਡਿਸਟ੍ਰੀਬਿਊਟ ਕੀਤਾ।
ਹੂੰ ਹੂੰ
ਮੈਂ ਹੁਣ ਜਦੋਂ ਲੈਟਸ ਸੇ ਪਿੰਡ ਆ ਚਲੇ ਗਿਆ, ਆਪਣੀ ਕਨਸਟੀਟੂਐਂਸੀ ਚਲੇ ਗਿਆ, ਤੇ ਉੱਥੇ ਮੈਂ ਨਾਰਮਲੀ ਆਪਣੇ ਲੋਕਾਂ ਨੂੰ ਸਮਝਾਇਆ ਹੋਇਆ ਕਿ ਬਹੁਤ ਅਰਲੀ ਪਿੰਡਾਂ 'ਚ ਲੋਕਾਂ ਨੂੰ ਆਦਤ ਹੈ, ਸਾਢੇ ਪੰਜ ਛੇ ਵਜੇ ਵੀ ਆ ਜਾਂਦੇ ਸੀਗੇ।
ਜੀ। ਹੂੰ ਹੂੰ
ਫਿਰ ਉਹਨਾਂ ਨੂੰ ਸਮਝਾਇਆ ਕਿ ਦਫ਼ਤਰ ਖੁੱਲ੍ਹਦੇ ਨੇ ਨੌ ਵਜੇ।
ਹੂੰ
ਮੈਂ ਆਪਣੀ ਕਨਸਟੀਟੂਐਂਸੀ ਚੰਗੀ ਤਰ੍ਹਾਂ ਸਮਝਾਤਾ ਉਹਨਾਂ ਨੂੰ ਪਿਆਰ ਨਾਲ, ਜਦੋਂ ਵਰਕਰਸ ਮੀਟਿੰਗ ਹੋਣੀ ਆ ਕਿ ਤੁਸੀਂ ਮੇਰੇ ਕੋਲ ਨੌ ਵਜੇ ਆਓ।
ਹੂੰ ਹੂੰ
ਚਲੋ ਥੋੜਾ ਬਹੁਤਾ ਕਈ ਵਾਰੀ ਅਰਲੀ ਆ ਜਾਂਦੇ ਨੇ, ਲੇਕਿਨ ਨੌ ਕੁ ਵਜੇ ਮੋਸਟਲੀ ਮੇਰੇ ਕੋਲ ਅਹ, ਕੰਮਾਂ ਵਾਲੇ ਆਉਂਦੇ ਨੇ।
ਹੂੰ
ਘੰਟਾ ਡੇਢ ਘੰਟਾ ਮੈਂ ਉਹਨਾਂ ਨਾਲ ਲਾਉਣਾ ਵਾ।
ਹੂੰ
ਉਸ ਤੋਂ ਬਾਅਦ ਮੈਂ ਆਪਣੀ ਕਨਸਟੀਟੂਐਂਸੀ ਜਿਹੜੇ ਕੋਈ ਭੋਗ, ਕਈ ਵਾਰੀ ਤਿੰਨ ਭੋਗ ਨੇ, ਦੋ ਸ਼ਾਦੀਆਂ ਨੇ, ਕਈ ਵਾਰੀ ਚਾਰ ਪੰਜ ਘਰਾਂ 'ਚ ਅਫਸੋਸ ਕਰਨ ਜਾਣਾ, ਇਹ ਸਾਰਾ ਕੁਝ ਮੈਂ ਕੋਸ਼ਿਸ਼ ਕਰਦਾ ਵਾਂ ਕਿ ਦਿਨੇ ਦਿਨੇ ਲੰਚ ਦੇ ਨੇੜੇ ਤੇੜੇ ਨਿਬੇੜ ਦਿਆਂ।
ਹੂੰ ਹੂੰ ਹੂੰ
ਤਾਂ ਲੰਚ ਤੋਂ ਬਾਅਦ ਥੋੜਾ ਬਹੁਤਾ ਪਰਸਨਲੀ ਤੁਸੀਂ ਆਪਣਾ ਰੈਸਟ ਕਰੋ।
ਹੂੰ
ਸ਼ਾਮ ਦਾ ਟਾਈਮ ਮੈਂ ਨਾਰਮਲੀ ਜਦੋਂ ਮੈਂ ਆਪਣੀ ਕਨਸਟੀਟੂਐਂਸੀ 'ਚ ਹਾਂ, ਉਹ ਆਪਣੇ ਲਈ, ਆਪਣੀ ਫੈਮਿਲੀ ਲਈ ਰੱਖਿਆ।
ਹੂੰ
ਮਤਲਬ ਇਹ ਨਹੀਂ ਕਿ ਚੌਵੀ ਘੰਟੇ ਇਹੀ ਕੰਮ ਕਰੀ ਜਾਂਦੇ ਹਾਂ।
ਹੂੰ
ਕੋਈ ਬਹੁਤ ਰਾਤ ਨੂੰ ਰਿਸੈਪਸ਼ਨ ਆ ਗਈ, ਸ਼ਾਦੀ ਆ ਗਈ, ਕੋਈ ਜਗਰਾਤਾ ਆ ਗਿਆ, ਤਾਂ ਜਾਣਾ ਹੀ ਪੈਂਦਾ।
ਹੂੰ
ਬਟ ਪੋਸਟ ਲੰਚ ਨਾਰਮਲੀ ਮੈਂ ਆਪਣਾ ਫ੍ਰੀ ਟਾਈਮ ਆਪਣੇ ਵਾਸਤੇ, ਪੜ੍ਹਨ ਲਈ, ਪਰਿਵਾਰ ਲਈ, ਐਕਸਰਸਾਈਜ਼ ਲਈ, ਇਹਦੇ ਕ- ਵਾਸਤੇ ਰੱਖਿਆ ਹੋਇਆ।
ਹੂੰ ਹੂੰ ਬੁੱਕਸ ਕਿੱਦਾਂ ਦੀਆਂ ਪੜ੍ਹਨ ਦੇ ਸ਼ੌਕੀਨ ਹੋ ਸਰ ਤੁਸੀਂ? ਕੋਈ ਸ਼ਾਇਰੀ ਵਗੈਰਾ ਵੀ ਕਦੀ ਸੁਣਦੇ ਹੋ?
ਨਹੀਂ, I'm not into that also. ਉਹ ਤਾਂ ਲਿਟਰੇਚਰ ਸਕੂਲ ਵਗੈਰਾ 'ਚ ਜਿਹੜਾ ਥੋੜਾ ਬਹੁਤਾ ਪੜ੍ਹ ਲਿਆ ਸੀਗਾ, ਸ਼ੇਕਸਪੀਅਰ ਵਗੈਰਾ ਜਾਂ ਹੋਰ, ਅ, ਲੇਕਿਨ ਜ਼ਿਆਦਾ ਅ, ਮੇਰੇ ਮੇਰੇ ਡੈਡ ਦੀ ਜਿਹੜੀ ਲਾਇਬ੍ਰੇਰੀ ਸੀਗੀ, ਉਹਦੇ 'ਚ ਜ਼ਿਆਦਾ ਸਿੱਖ ਹਿਸਟਰੀ ਦੀਆਂ ਕਿਤਾਬਾਂ ਸੀਗੀਆਂ।
ਹੂੰ ਹੂੰ
ਉਹਨਾਂ ਨੇ ਜਿਹੜੀਆਂ ਅੰਗਰੇਜ਼ ਆਥਰ ਸੀ, ਮਕੌਲੇ ਵਗੈਰਾ, ਉਹਨਾਂ ਨੇ ਜਿਹੜੀਆਂ ਰਿ- ਲਿਖੀਆਂ, ਜਾਂ ਖੁਸ਼ਵੰਤ ਸਿੰਘ ਦਾ ਬੜਾ ਆਥੈਂਟੀਕੇਟਿਡ ਅਕਾਊਂਟ ਆ, ਉਹਨਾਂ ਨੇ ਬੜੇ ਤਿੰਨ ਚਾਰ ਵੋਲਿਊਮਸ ਲਿਖੇ, ਅ, ਜਾਂ ਮਹਾਰਾਜਾ ਰਣਜੀਤ ਸਿੰਘ ਦਾ ਕੈਰੈਕਟਰ, ਇੱਕ ਹਰਿਆਣੇ ਦਾ ਆਈਏਐਸ ਅਫਸਰ ਹੋਇਆ, ਉਹਨੇ ਇੱਕ ਬੜੀ ਛੋਟੀ ਜਿਹੀ ਕਿਤਾਬ ਲਿਖੀ ਹੈ, ਬਹੁਤ ਵੰਡਰਫੁਲ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ
ਅਹ ਉਹਨਾਂ ਦਾ ਨਾਮ ਭੁੱਲ ਗਿਆ ਆਥਰ ਦਾ। ਤਾਂ ਇਹ ਸਾਰੀਆਂ ਕਿਤਾਬਾਂ ਪੜ੍ਹੀਆਂ। ਫਿਰ ਜਦੋਂ ਹੁਣ ਮੈਨੂੰ ਪਿੱਛੇ ਜੇਲ੍ਹ ਭੇਜ ਦਿੱਤਾ, ਉੱਥੇ ਬੜਾ ਵਿਹਲੇ ਟਾਈਮ ਸੀਗਾ।
ਹੂੰ ਹੂੰ
ਉੱਥੇ ਫਿਰ ਮੈਂ ਕੁਝ ਥੋੜਾ ਇੰਟਰਨੈਸ਼ਨਲ ਜਿਹੜੇ ਬਾਇਓਗ੍ਰਾਫੀਜ਼ ਹੈ ਨਾ, ਜਿੱਦਾਂ ਨੈਲਸਨ ਮੰਡੇਲਾ ਬਹੁਤ ਇਨਸਪਾਇਰਿੰਗ ਕੈਰੈਕਟਰ ਹੈ, ਉਹਨੇ ਤਾਂ ਕਿਤੇ ਹੀ ਜ਼ਿਆਦਾ ਸਾਡੇ ਸਾਰਿਆਂ ਨੂੰ ਸਟਰਗਲ ਕੀਤਾ, ਜਾਂ ਇਮਰਾਨ ਖਾਨ ਦੇਖੋ ਕਿੰਨੇ ਔਖੇ ਟਾਈਮ ਚੋਂ ਲੰਘ ਰਿਹਾ, ਇੱਕ ਪ੍ਰਾਈਮ ਮਿਨਿਸਟਰ ਆ।
ਹੂੰ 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 ਜੀ ਬਿਲਕੁਲ।
ਇਹੀ ਹੈ ਨਾ ਡੈਮੋਕ੍ਰੇਸੀ। ਸਾਡੇ ਜਿਹੜੀਆਂ ਆ ਜਿਹੜੇ ਦੇਸ਼ ਨੇ ਨਾ ਜੀ, ਜਿਹੜੇ ਸਾਊਥ ਈਸਟ ਏਸ਼ੀਅਨ ਕੰਟਰੀਜ਼ ਕਹਿੰਦੇ ਨੇ, ਅਹ ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਸ੍ਰੀਲੰਕਾ, ਨੇਪਾਲ, ਇਹ ਹਲੇ ਨਾ ਡੈਮੋਕ੍ਰੇਸੀਜ਼ ਇੱਥੇ ਇਹ ਕੀ ਕਹਿੰਦੇ ਚਰਨਿੰਗ ਪ੍ਰੋਸੈਸ 'ਚ ਹੈ।
ਹੂੰ ਹੂੰ ਹੂੰ
ਇੰਡੀਆ ਦੀ ਡੈਮੋਕ੍ਰੇਸੀ ਹੈ ਨਾ ਬਾਕੀਆਂ ਨਾਲੋਂ ਚੰਗੀ, ਉਹ ਤਾਂ ਬਹੁਤ ਰੱਦੀ ਹੈ ਨਾ।
ਹੂੰ
ਉੱਥੇ ਤਾਂ ਦੇਖ ਲਓ ਤੁਸੀਂ, ਉਹ ਇੱਕ ਕੇਸ ਬਰੀ ਹੁੰਦਾ, ਦੂਜੇ 'ਚ ਨਾਲ ਅੰਦਰ ਕਰ ਦਿੰਦੇ ਨੇ।
ਹੂੰ ਬਿਲਕੁਲ ਬਿਲਕੁਲ।
ਆ ਜਿਹੜੀ ਸ਼ੇਖ ਹਸੀਨਾ ਜਾਣੀ ਪ੍ਰਾਈਮ ਮਿਨਿਸਟਰ ਬਣੀ ਪੰਜਵੀਂ ਵਾਰੀ ਬੰਗਲਾਦੇਸ਼ ਦੀ, ਇਹਨੇ ਵੀਹ ਹਜ਼ਾਰ ਆਪਣੀ ਆਪੋਜੀਸ਼ਨ ਪਾਰਟੀ ਦਾ ਬੰਦਾ ਫੜ ਕੇ ਅੰਦਰ ਕਰਤਾ।
ਜੀ।
ਬੰਗਲਾ national party, I think B N P, ਵੀਹ ਹਜ਼ਾਰ ਆਦਮੀ ਨੂੰ ਅੰਦਰ ਡਿਟੇਨ ਕਰਕੇ ਆਪੋਜੀਸ਼ਨ ਦਾ ਬਾਇਕਾਟ ਹੋ ਗਿਆ ਇਲੈਕਸ਼ਨ ਦਾ, ਕੱਲੀ ਲੜੀ, ਕੱਲੀ ਜਿੱਤ ਗਈ।
ਹੂੰ ਜੀ। ਜੀ ਬਿਲਕੁਲ ਬਿਲਕੁਲ ਐਂ ਹੋਇਆ।
ਸੋ ਇਦਾਂ ਦੀ ਰੱਦੀ ਜੀ ਡੈਮੋਕ੍ਰੇਸੀਜ਼ ਹੈਗੀਆਂ ਵਾ।
ਹੂੰ
ਤਾਂ ਕਰਕੇ ਇਹਨਾਂ ਇਹ ਕੁਝ ਇਦਾਂ ਦੇ ਮੈਂ ਜਿਹੜੇ ਕੈਰੈਕਟਰ ਸੀਗੇ ਨਾ, ਉਹ ਪੜ੍ਹੇ।
ਹੂੰ
ਬਲਕਿ ਮੈਂ ਜ਼ੁਲਫਕਾਰ ਅਲੀ ਭੁੱਟੋ ਵੀ ਪੜ੍ਹਿਆ।
ਹੂੰ
ਉਹਦੀ ਅਹ, ਉਹਦੀ ਅਹ, ਅਹ ਉਹਦੀ ਪੋਤੀ ਨੇ ਕਿਤਾਬ ਲਿਖੀ ਆ, ਮੈਂ ਉਹਦਾ ਨਾਮ ਭੁੱਲ ਰਿਹਾ।
ਹੂੰ
Her name is also Bhutto, very intelligent writer.
ਹੂੰ
ਉਹਨੇ ਆਪਣੇ ਦਾਦੇ ਦੇ ਅਕਾਊਂਟ ਤੋਂ ਲਿਖਿਆ। ਫਿਰ ਉਹਦਾ ਸ਼ਾਇਦ ਉਹਦਾ ਉਹਦੇ ਫਾਦਰ ਹੀ ਵਾਸ ਮੁਰਤਜ਼ਾ ਭੁੱਟੋ, ਉਹ ਐਮਪੀ ਵੀ ਬਣ ਗਿਆ ਸੀਗਾ ਉੱਥੇ।
ਹੂੰ ਹੂੰ ਹੂੰ
ਇਹਨਾਂ ਦੀ ਪੁਰਾਣੀ ਜਿਹੜੀ ਅ, ਲੜਕਾਨਾ ਸੀਟ ਆ, ਉਹਦੇ ਚੋਂ ਸਿੰਧ ਹਲ ਸਿੰਧ ਸਟੇਟ ਚ ਪਾਕਿਸਤਾਨ ਤੋਂ ਇੱਕ ਵਾਰੀ ਸ਼ਾਇਦ ਐਮਐਲਏ ਜਾਂ ਐਮਪੀ ਬਣਿਆ ਹੈਗਾ।
ਜੀ
ਬਾਅਦ ਚ ਉਹਦਾ ਕਤਲ ਹੋ ਜਾਂਦਾ at the age of forty-five ish.
ਹੂੰ ਹੂੰ
ਤੇ ਇਹਨੇ ਇਹ- ਉਹਦੀ ਮੁਰਤਜ਼ਾ ਭੁੱਟੋ ਦੀ ਆਪਣੀ ਅਹ, ਉਹਦੀ ਲੜਕੀ ਨੇ ਫਿਰ ਇਹ ਸਾਰਾ ਆਪਣੇ ਦਾਦੇ ਬਾਰੇ, ਕਿੱਦਾਂ ਉਹਨੂੰ ਫਾਂਸੀ ਦਿੱਤੀ ਗਈ ਢਾਈ ਵਜੇ ਸਵੇਰੇ, ਪਰਿਵਾਰ ਨੂੰ ਦੱਸਿਆ ਨਹੀਂ ਗਿਆ, ਕੋਈ ਇਨਸਾਫ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ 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 ਹੂੰ
ਸੋ ਇਦਾਂ ਦੇ ਕੈਰੈਕਟਰਸ ਕੁਝ ਪੜ੍ਹੇ, ਕੁਝ ਥੋੜੀਆਂ ਜਿਹੀਆਂ ਹੋਰ ਬੁੱਕਸ ਪੜ੍ਹੀਆਂ। ਇੱਥੇ ਜੇਲ੍ਹ 'ਚ ਬਹੁਤ ਟਾਈਮ ਮਿਲਿਆ, ਬਾਹਰ ਸਾਨੂੰ ਟਾਈਮ ਦੀ ਸ਼ਾਰਟੇਜ ਰਹਿੰਦੀ ਹੈ, but then you keep reading something else.
ਹੂੰ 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 Khaira Sahib.